ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਜਿਵੇਂ ਤੁਹਾਨੂੰ ਪਤਾ ਹੀ ਹੈ, ਬਾਬਾ ਬਲਵੰਤ ਦੇ ਜੀਵਨ ਅਤੇ ਰਚਨਾਵਾਂ ਨਾਲ ਸੰਬੰਧਿਤ ਵੀਡੀਓ ਪਹਿਲਾਂ ਹੀ YouTube ਤੇ ਪਾਈ ਜਾ ਚੁੱਕੀ ਹੈ। ਅੱਜ ਆਪਾਂ ਬਾਬਾ ਬਲਵੰਤ ਨਾਲ ਸੰਬੰਧਿਤ ਪ੍ਰਸ਼ਨ ਉੱਤਰ ਕਰਾਂਗੇ। ਸੋ ਵੀਡੀਓ ਨੂੰ ਪਲੀਜ਼ like, share ਤੇ subscribe ਜ਼ਰੂਰ ਕਰਨਾ। ਪਹਿਲਾ ਪ੍ਰਸ਼ਨ ਹੈ, ਬਾਬਾ ਬਲਵੰਤ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਇੱਕੀ ਅਗਸਤ ਉੱਨੀ ਸੌ ਪੰਦਰਾਂ ਨੂੰ ਅੰਮ੍ਰਿਤਸਰ ਵਿੱਚ। ਜਨਮ ਸਮੇਂ ਬਾਬਾ ਬਲਵੰਤ ਦਾ ਕੀ ਨਾਂ ਰੱਖਿਆ ਗਿਆ? ਮੰਗਲ ਸੈਨ। ਬਾਬਾ ਬਲਵੰਤ ਦੀ ਮਾਤਾ ਉਸ ਨੂੰ ਕਿਹੜੇ ਨਾਂ ਨਾਲ ਪੁਕਾਰਦੀ ਸੀ? ਕੂੜਾ ਮੱਲ। ਬਾਬਾ ਬਲਵੰਤ ਦੇ ਮਾਤਾ-ਪਿਤਾ ਦਾ ਨਾਂ ਦੱਸੋ। ਦੀਨਾਨਾਥ ਅਤੇ ਗਿਆਨ ਦੇਵੀ। ਬਾਬਾ ਬਲਵੰਤ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਸ਼ੇਰੇ ਹਿੰਦ। ਬਾਬਾ ਬਲਵੰਤ ਲਈ ਜ਼ਿੰਦਗੀ ਦੀ ਸਭ ਤੋਂ ਉੱਤਮ ਵਸਤੂ ਕਿਹੜੀ ਹੈ? ਪਿਆਰ। ਆਰੰਭ ਵਿੱਚ ਬਾਬਾ ਬਲਵੰਤ ਨੇ ਕਿਹੜੇ ਨਾਂ ਹੇਠ ਕਵਿਤਾ ਲਿਖੀ? ਬਲਵੰਤ ਰਾਏ। ਬਾਬਾ ਬਲਵੰਤ ਦਾ ਆਖਰੀ ਕਾਵਿ ਸੰਗ੍ਰਹਿ ਕਿਹੜਾ ਸੀ? ਸੁਗੰਧ ਸਮੀਰ। ਬਾਬਾ ਬਲਵੰਤ ਦੀਆਂ ਚੋਣਵੀਆਂ ਕਵਿਤਾਵਾਂ ਦਾ ਕਾਵਿ ਸੰਗ੍ਰਹਿ ਕਿਹੜਾ ਸੀ? ਕਾਵਿ ਸਾਗਰ। ਬਾਬਾ ਬਲਵੰਤ ਨੇ ਪੰਜਾਬੀ ਵਿੱਚ ਕਵਿਤਾ ਲਿਖਣੀ ਕਦੋਂ ਸ਼ੁਰੂ ਕੀਤੀ? ਉੱਨੀ ਸੌ ਛੱਤੀ ਵਿੱਚ। ਮਹਾਨਾਚ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਕਿਹੜਾ ਹੈ? ਉੱਨੀ ਸੌ ਇਕਿਆਲੀ। ਅਮਰ ਗੀਤ ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ? ਉੱਨੀ ਸੌ ਬਿਆਲੀ। ਜਵਾਲਾਮੁਖੀ ਕਾਵਿ ਸੰਗ੍ਰਹਿ ਕਿਹੜੇ ਸਾਲ ਵਿੱਚ ਛਪਿਆ? ਉੱਨੀ ਸੌ ਤਰਤਾਲੀ ਵਿੱਚ। ਬੰਦਰਗਾਹ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਵਰ੍ਹਾ ਦੱਸੋ। ਉੱਨੀ ਸੌ ਇਕਵੰਜਾ। ਸੁਗੰਧ ਸਮੀਰ ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ? ਉੱਨੀ ਸੌ ਉਣਾਹਠ ਵਿੱਚ। ਬਾਬਾ ਬਲਵੰਤ ਨੂੰ ਪੰਜਾਬੀ ਵਿੱਚ ਕਵਿਤਾ ਲਿਖਣ ਲਈ ਕਿਸ ਨੇ ਪ੍ਰੇਰਿਤ ਕੀਤਾ? ਦੇਵੀ ਦਾਸ ਨੇ। ਬਾਬਾ ਬਲਵੰਤ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਬੰਦਰਗਾਹ। ਬਾਬਾ ਬਲਵੰਤ ਦਾ ਦੇਹਾਂਤ ਕਦੋਂ ਹੋਇਆ? ਚੌਵੀ ਜੂਨ ਉੱਨੀ ਸੌ ਬਹੱਤਰ ਨੂੰ। ਕਿਹੜਾ ਸਾਲ ਬਾਬਾ ਬਲਵੰਤ ਦਾ ਸ਼ਤਾਬਦੀ ਵਰ੍ਹਾ ਰਿਹਾ? ਦੋ ਹਜ਼ਾਰ ਪੰਦਰਾਂ। ਬਾਬਾ ਬਲਵੰਤ ਦੀ ਕਿਹੜੀ ਪੁਸਤਕ ਨੂੰ ਭਾਸ਼ਾ ਵਿਭਾਗ ਦਾ ਸਨਮਾਨ ਮਿਲਿਆ? ਸੁਗੰਧ ਸਮੀਰ। ਬਾਬਾ ਬਲਵੰਤ ਕਿਹੜੇ ਦੌਰ ਦਾ ਕਵੀ ਹੈ? ਦੂਜੇ ਦੌਰ ਦਾ। ਬਾਬਾ ਬਲਵੰਤ ਨੇ ਆਪਣੀ ਕਵਿਤਾ ਦੀ ਪ੍ਰੇਰਣਾ ਕਿਸ ਨੂੰ ਮੰਨਿਆ ਸੀ? ਪ੍ਰੇਮਿਕਾ ਦੀ ਖਾਮੋਸ਼ੀ ਨੂੰ। ਬਾਬਾ ਬਲਵੰਤ ਕਾਂਗਰਸ ਪਾਰਟੀ ਵਿੱਚ ਕਦੋਂ ਸ਼ਾਮਿਲ ਹੋਇਆ? ਉੱਨੀ ਸੌ ਤੀਹ ਵਿੱਚ। ਬਾਬਾ ਬਲਵੰਤ ਦੀਆਂ ਮਨੁੱਖੀ ਕਲਿਆਣ ਸੰਬੰਧੀ ਕਵਿਤਾਵਾਂ ਵਿੱਚੋਂ ਸਭ ਤੋਂ ਪ੍ਰਸਿੱਧ ਕਵਿਤਾ ਕਿਹੜੀ ਹੈ? ਬਾਗੀ। ਬਾਬਾ ਬਲਵੰਤ ਉੱਪਰ ਕਿਹੜੇ ਉਰਦੂ ਕਵੀ ਦਾ ਪ੍ਰਭਾਵ ਸੀ? ਅਲਾਮਾ ਇਕਬਾਲ ਦਾ। ਬਾਬਾ ਨੇ ਪੂੰਜੀਪਤੀਆਂ ਵਿਰੁੱਧ ਕਿਹੋ ਜਿਹੇ ਘੋਲ ਛੇੜਨ ਦੀ ਪ੍ਰੇਰਣਾ ਦਿੱਤੀ? ਹਥਿਆਰਬੰਦ। ਬਾਬਾ ਬਲਵੰਤ ਨੇ ਕਿਹੜੇ ਅੰਗਰੇਜ਼ੀ ਕਾਵਿ ਰੂਪ ਨੂੰ ਆਧਾਰ ਬਣਾ ਕੇ ਕਵਿਤਾ ਲਿਖੀ? ਸੋਨੈਟ।
ਸੋਨੈਟ ਵਿੱਚ ਕਿੰਨੀਆਂ ਸਤਰਾਂ ਹੁੰਦੀਆਂ ਨੇ? ਅੱਠ ਪਲੱਸ ਛੇ, ਚੌਦਾਂ ਸਤਰਾਂ ਹੁੰਦੀਆਂ ਨੇ। ਮਹਾਨਾਚ ਕਾਵਿ ਸੰਗ੍ਰਹਿ ਦਾ ਮੁੱਖ ਬੰਦ ਕਿਸ ਨੇ ਲਿਖਿਆ? ਖਾਨ ਬਹਾਦਰ ਅਬਦੁਲ ਚੁਗਤਾਈ ਨੇ। ਮਹਾਨਾਚ ਕਾਵਿ ਸੰਗ੍ਰਹਿ ਵਿੱਚ ਕਿੰਨੀਆਂ ਕਵਿਤਾਵਾਂ ਸ਼ਾਮਿਲ ਹਨ? ਪਝੱਤਰ ਕਵਿਤਾਵਾਂ। ਮਹਾਨਾਚ ਕਾਵਿ ਸੰਗ੍ਰਹਿ ਕਿਸ ਨੂੰ ਸਮਰਪਿਤ ਹੈ? ਪਾਲ ਸਿੰਘ ਨੂੰ। ਅਮਰ ਗੀਤ ਕਾਵਿ ਸੰਗ੍ਰਹਿ ਦਾ ਮੁੱਖ ਬੰਦ ਕਿਸ ਨੇ ਲਿਖਿਆ? ਪਾਲ ਸਿੰਘ ਨੇ। ਅਮਰਗੀਤ ਕਾਵਿ ਸੰਗ੍ਰਹਿ ਕਿਸ ਨੂੰ ਸਮਰਪਿਤ ਸੀ? ਖਾਨ ਬਹਾਦਰ ਅਬਦੁਲ ਚੁਗਤਾਈ ਨੂੰ। ਜਵਾਲਾਮੁਖੀ ਕਾਵਿ ਸੰਗ੍ਰਹਿ ਵਿੱਚ ਕਿੰਨੀਆਂ ਕਵਿਤਾਵਾਂ ਹਨ? ਅਠਾਈ ਕਵਿਤਾਵਾਂ। ਬਾਵਾ ਬਲਵੰਤ ਦੀ ਇੱਕ ਬਚਨੀ ਕਵਿਤਾ ਦਾ ਉੱਤਮ ਨਮੂਨਾ ਕਿਹੜਾ ਹੈ? ਸਾਗ ਵਾਲੀ। ਬਾਵਾ ਬਲਵੰਤ ਦੇ ਚੋਣਵੀਆਂ ਰਚਨਾਵਾਂ ਦੇ ਸੰਗ੍ਰਹਿ ਕਾਵਿ ਸਾਗਰ ਦਾ ਪ੍ਰਕਾਸ਼ਨ ਸਾਲ ਕਿਹੜਾ ਹੈ? ਉੱਨੀ ਸੌ ਚੁਰੰਜਾ। ਬਾਵਾ ਬਲਵੰਤ ਦੀ ਵਾਰਤਕ ਪੁਸਤਕ ਕਿਹੜੀ ਹੈ? ਕਿਸ ਕਿਸ ਤਰ੍ਹਾਂ ਦੇ ਨਾਚ। ਕਦੋਂ ਤੱਕ ਤੁਰੋਗੇ ਕਿਨਾਰੇ ਕਿਨਾਰੇ ਕਵਿਤਾ ਕਿਹੜੇ ਕਾਵਿ ਸੰਗ੍ਰਹਿ ਵਿੱਚ ਸ਼ਾਮਿਲ ਹੈ? ਸੁਗੰਧ ਸਮੀਰ। ਜ਼ਿੰਦਗੀ ਐ ਪਰਾਇਆ ਧਨ ਨਹੀਂ ਦੀ ਵਿਧਾ ਦੱਸੋ? ਗਜ਼ਲ। ਬਾਵਾ ਬਲਵੰਤ ਨੇ ਸੀਤਾ ਬਨਵਾਸ ਦਾ ਇੱਕ ਚਿੱਤਰ ਵੇਖਣ ਮਗਰੋਂ ਕਿਹੜੀ ਕਵਿਤਾ ਲਿਖੀ? ਦੂਰ ਇੱਕ ਬਹਿਲ ਖੜ੍ਹੀ। ਧੰਨਵਾਦ ਜੀ। ਵੀਡੀਓ ਨੂੰ like, share ਤੇ subscribe ਜ਼ਰੂਰ ਕਰਨਾ।